ਅਸ਼ਟਪਦੀ। ਪੂਰੇ ਗੁਰ ਕਾ ਸੁਣ ਉਪਦੇਸ, ਪਾਰਬ੍ਰਹਮ ਨਿਕਟ ਕਰ ਪੇਖ। ਸਾਸ ਸਾਸ ਸਿਮਰੈ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਆਸ ਨਿਤ ਤਿਆਗ ਤਰੰਗ, ਸੰਤ ਜਨਾ ਕੀ ਤੋਰ ਮਨ ਮੰਗ। ਆਪ ਛੋਡ ਬੇਨਤੀ ਕਰੈ, ਸਾਧ ਸੰਗ ਅਨਕ ਸਾਗਰ ਤਰੈ। ਹਰ ਧਨ ਕੇ ਪਰਲੇ ਭੰਡਾਰ, ਨਾਨਕ ਗੁਰ ਪੂਰੈ ਨਮਸਕਾਰ। ਖੇਮ ਕੁਸਲ ਸਹਿਜ ਆਨੰਦ, ਸਾਧ ਸੰਗ ਭਜ ਪਰਮਾਨੰਦ। ਨਰਕ ਨਿਵਾਰ ਉਦਾਰਨ ਜੀਉ, ਗੁਣ ਗੋਬਿੰਦ ਅੰਮ੍ਰਿਤ ਰਸ ਪਿਉ। ਚਿਤ ਚਿਤਵੈ ਨਾਰਾਇਣ ਏਕ, ਏਕ ਰੂਪ ਜਾ ਕੇ ਅੰਗ ਅਨੇਕ। ਗੋਪਾਲ ਦਾਮੋਦਰ ਦੀਨ ਦਿਆਲ, ਦੂਖ ਭੰਜਨ ਪੂਰਨ ਕਿਰਪਾਲ। ਸਿਮਰ ਸਿਮਰ ਨਾਮ ਬਾਰੰਬਾਰ, ਨਾਨਕ ਜੀ ਕਾ ਹਿਆ ਆਧਾਰ। ਉਤਮ ਸਲੋਕ ਸਾਧ ਕੇ ਬਚਨ, ਅਮਲੀਕ ਲਾਲ ਦੇ ਰਤਨ। ਸੁਨਤ ਕਮਾਵਤ ਹੋਤ ਉਧਾਰ, ਆਪ ਤਰੈ ਲੋਕ ਨਿਸਤਾਰ। ਸਫਲ ਜੀਵਨ ਸਫਲ ਤਾ ਕਾ ਸੰਗ, ਜਾ ਕੈ ਮਨ ਲਾਗਾ ਹਰ ਰੰਗ। ਜੈ ਜੈ ਸ਼ਬਦ ਆਨੰਦ ਵਾਜੈ, ਸੁਨ ਸੁਨ ਆਨੰਦ ਕਰੇ ਪ੍ਰਭ ਗਾਜੈ। ਪ੍ਰਗਟੇ ਗੋਪਾਲ ਮਹੰਤ ਕੈ ਮਾਥੇ, ਨਾਨਕ ਉਧਰੇ ਤਿਨ ਕੇ ਸਾਥੇ। ਸਰਨ ਸਫਲ ਜੀਵਤ ਸਫਲ ਕਾ ਰੰਗ, ਜਾ ਕੈ ਮਨ ਲਾਗਾ ਕਸੰਗ। ਜੈ ਜੈ ਸ਼ਬਦ ਨਾਜੈ ਵਾਜੈ, ਸੁਣ ਸੁਣ ਆਨੰਦ ਕਰੈ ਗੁਣ ਗਾਜੈ। ਪ੍ਰਗਟੇ ਗੋਪਾਲ ਮਹੰਤ ਕੇ ਮਾਥੇ, ਨਾਨਕ ਉਧਰੇ ਤਿਨ ਕੇ ਸਾਥੇ। ਸਰਣ ਜੋਗ ਗੁਣ ਪਏ ਮਿਆਲ, ਜੈ ਕੈ ਮੀਤ ਸਦਾ ਚੀਤ। ਸੁਖਮਨੀ ਸਹਿਜ ਗੋਬਿੰਦ ਗੁਣ ਨਾਮ, ਜਿਸ ਮਨ ਬਸੈ ਸੋ ਹੋਤ ਨਿਧਾਨ। ਸਰਬ ਇੱਛਾ ਤਾ ਕਾ ਪੂਰਨ ਹੋਏ, ਪ੍ਰਧਾਨ ਪੁਰਖ ਪ੍ਰਗਟ ਸਭ ਲੋਏ। ਸਭ ਤੇ ਊਚ ਪਾਏ ਆਸਤਾਨ, ਬਹੁਰ ਨ ਹੋਵੈ ਆਵਣ ਜਾਣ। ਹਰ ਧਨ ਖਾਟ ਚਲੈ ਜਨ ਕੋਏ, ਨਾਨਕ ਜਿਸੈ ਪ੍ਰਾਪਤ ਹੋਏ। ਖੇਮ ਸਾਂਤ ਰਿੱਧ ਨਵ ਨਿਧ, ਬੁੱਧ ਗਿਆਨ ਸਰਬ ਦੈ ਸਿਧ। ਵਿਦਿਆ ਤਪ ਜੋਗ ਪ੍ਰਭ ਧਿਆਨ, ਗਿਆਨ।
ਊਤਮ ਸ੍ਰੇਸ਼ਟ ਇਸ਼ਨਾਨ। ਚਾਰ ਪਦਾਰਥ ਕਮਲ ਪਰਗਾਸ, ਸਭ ਕੋ ਮਦ ਸਗਲ ਤੇ ਉਦਾਸ। ਸੁੰਦਰ ਚਤੁਰ ਤਤ ਕਾ ਬੇਤਾ, ਸਮਦਰਸੀ ਏਕ ਦ੍ਰਿਸ਼ਟੇਤਾ। ਇਹ ਫਲ ਤਿਸ ਕੈ ਮਨ ਭਨੇ, ਗੁਰੂ ਨਾਨਕ ਨਾਮ ਬਚਨ ਮਨ ਸੁਨੇ। ਏ ਨਿਧਾਨ ਜਪੈ ਮਨ ਕੋਏ, ਸਭ ਜਗ ਮੈ ਤਾ ਕਾ ਗਤ ਹੋਏ। ਗੁਣ ਗੋਬਿੰਦ ਮਨ ਬਿਸਰਾਮ। ਕੋਟ ਅਪਰਾਧ ਸਾਧ ਸੰਗ ਮਿਟੈ, ਸਾਧ ਸੰਗ ਛੁਟੈ। ਜਾ ਕੈ ਮਸਤਕ ਕਿਰਪਾ ਪ੍ਰਭ ਪਾਏ, ਸਾਧ ਸੰਗ ਸਰਣ ਕੇ ਆਏ। ਜਿਸ ਮਨ ਬਸੈ ਸਨੈ ਲਾਏ ਪ੍ਰੀਤ, ਤਿਸ ਜਨ ਆਵੈ ਪਰ ਚੀਤ, ਜਨਮ ਜਮ ਕੋ ਸਮੀਤ। ਦੋਖ ਰੋਗ ਬਿਨਸੇ ਭਰਮ, ਨਾਨਕ ਏਕ ਨਾਮ ਨਾਮ ਮਨ ਸਮਾਣੀ। ਦੋਖ ਰੋਗ ਬਿਨਸੇ ਭੈ ਭਰਮ, ਸਾਧ ਸੰਗਤ ਨਾਮ ਨਿਰਮਲਾ ਤਾ ਕੇ ਕਰਮ। ਸਰਬ ਤੇ ਊਚ ਤਾ ਕੀ ਸੋਭਾ ਬਣੀ, ਨਾਨਕ ਗੁਣ ਨਾਮ ਸੁਖ ਮਣੀ। ਸਾਧ ਨਾਮ ਨਿਰਮਲ ਤਾ ਕੇ ਕਰਮ, ਸਰਬ ਤੇ ਊਚ ਤਾ ਕੀ ਸੋਭਾ ਬਣੀ, ਨਾਨਕ ਏ ਗੁਣ ਨਾਮ ਸੁਖ ਮਨੀ। ਤਿਥੀ ਗਉੜੀ ਮਹੱਲਾ ਪੰਜਵਾਂ। ਸ਼ਲੋਕ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਨਹਾਰ। ਅਨਿਕ ਪਾਤ ਹੋਏ ਪਸਰਿਆ ਨਾਨਕ ਏਕ ਓੰਕਾਰ। ਪਉੜੀ। ਏਕਮ ਏਕੰਕਾਰ ਪ੍ਰਭ ਕਰੋ ਬੰਦਾ ਧਿਆਏ। ਗੁਣ ਗੋਬਿੰਦ ਗੋਪਾਲ ਪ੍ਰਭ ਸਰਣ ਪਰੋ ਹਰਿ ਰਾਇ। ਤਾ ਕੀ ਆਸ ਕਲਿਆਣ ਸੁਖ ਜਾਤੇ ਸਭ ਕਛ ਹੋਏ। ਚਾਰ ਕੁਟੰਗ ਦੈ ਦਿਸ ਭਉ ਭ੍ਰਮਿਓ ਤਿਸ ਬਿਨ ਅਵਰ ਨਾ ਕੋਈ। ਵੇਦ ਪੁਰਾਨ ਸਿਮਰਤ ਸੁਨੇ ਤਾ ਬਿਧ ਕਉਨ ਵਿਚਾਰ। ਪਤਿਤ ਉਧਾਰਨ ਭੈ ਹਰਨ ਸੁਖ ਸਾਗਰ ਨਿਰੰਕਾਰ। ਦਾਤਾ ਭੁਗਤਾ ਦੇਨਹਾਰ ਤਿਸ ਬਿਨ ਅਵਰ ਨਾ ਜਾਏ। ਜੋ ਚਾਹੈ ਸੋਈ ਮਿਲੈ ਨਾਨਕ ਆਇ ਗੁਣ ਗਾਏ। ਗੋਬਿੰਦ ਜਸ ਕੀ ਗਾਈਐ ਹਰਨੀਤ, ਮਿਲ ਭਜੀਐ ਸਾਧ ਸੰਗ ਮੇਰੇ ਮੀਤ। ਰਹਾਉ। ਸ਼ਲੋਕ।
ਕਰੋ ਬੰਦਨਾ ਅਨਿਕ ਵਾਰ ਸਰਣ ਪਰਿਓ ਹਰਿ ਰਾਏ। ਭਰਮ ਕਟੀਐ ਨਾਨਕ ਸਾਧ ਸੰਗ ਦੁਤੀਐ ਭਉ ਮਿਟਾਏ। ਪਉੜੀ। ਦੁਤੀਆ ਦੁਰਮਤਿ ਦੂਰ ਕਰ ਸੇਵਾ ਕਰਨੀ ਹਿਤ। ਰਾਮ ਰਤਨ ਮਨ ਤਨ ਬਸੈ ਤਜ ਕਾਮ ਕ੍ਰੋਧ ਲੋਭ ਮੀਤ। ਮਰਨ ਮਿਟੈ ਜੀਵਨ ਮਿਲੈ ਬਿਸਨੈ ਸਗਲ ਕਲੇਸ਼। ਆਪ ਭਜੈ ਗੋਬਿੰਦ ਭਜੈ ਭਉ ਭਗਤ ਪਰਵੇਸ। ਲਾਵੈ ਮਿਟੈ ਤੋਲੈ ਹਿਰੈ ਰਸ ਦਰਗਹਿ ਪਤਿਵੰਤ। ਰਾਮ ਨਾਮ ਤਨ ਸੰਤ ਵੇ ਰਾਮ ਨਾਮ ਤ ਭਗਵੰਤ। ਊਠਤ ਬੈਠਤ ਹਰਿ ਕੋ ਭਜੈ ਸਾਧੂ ਸੰਗ ਪਰਤੀਤ। ਨਾਨਕ ਦੁਰਮਤਿ ਛੂਟ ਗਈ ਪਾਰਬ੍ਰਹਮ ਬਸਿ ਚੀਤ। ਸ਼ਲੋਕ। ਤਿਨ ਬਿਆਦਿਆ ਜਗਤ ਕਉ ਦਰਿਆ ਪਾਵੈ ਕੋਇ। ਨਾਨਕ ਸੰਤ ਨਿਰਮਲ ਭਏ ਜਨ ਨਾਨਕ ਵਸਿਆ ਸੋਇ। ਪਉੜੀ। ਤ੍ਰਿਤੀਆ ਤ੍ਰੈ ਗੁਣ ਬਿਖੈ ਫਲ ਕਬ ਊਤਮ ਕਬ ਨੀਚ। ਨਰਕ ਸੁਰਗ ਪਰਤਉ ਘਨੋ ਸਦਾ ਸੰਘਾਰੈ ਮੀਚ। ਹਰਖ ਸੋਗ ਸਹਿ ਜਾ ਸੰਸਾਰ ਹਉ ਹਉ ਕਰਤ ਬਿਹਾਏ। ਜਿਨ ਕੀਏ ਤਿਸੈ ਨ ਜਾਣੀਐ ਚਿਤਵੈ ਅਨਿਕ ਉਪਾਏ। ਆਪ ਬਿਆਦੈ ਉਪਾਦ ਰਸ ਕਬਹੂ ਨ ਛੂਟੈ ਆਪ ਗਏ ਮਤ ਪਾਏ। ਕਰ ਕਿਰਪਾ ਪ੍ਰਭ ਆਪ ਲੇ ਨਾਨਕ ਤੇਰੀ ਆਸ। ਸ਼ਲੋਕ। ਚਤੁਰ ਸਿਆਣਾ ਸੁਘੜ ਹੋਏ ਜਨ ਤਜਿਆ ਅਭਿਮਾਨ। ਚਾਰ ਪਦਾਰਥ ਅਸ਼ਟ ਸਿਧ ਭਜ ਨਾਨਕ ਹਰਿ ਨਾਮ। ਪਉੜੀ। ਚਤੁਰਥ ਚਾਰੇ ਵੇਦ ਸੁਨ ਮੋਦਿ ਉਚਤ ਵਿਚਾਰ। ਸਰਬ ਸਰਬ ਖੇਮ ਕਲਿਆਣ ਨਿਧ ਨਾਮ ਨਾਮ ਸਾਰ। ਨਰਕ ਨਿਵਾਰੈ ਦੂਖ ਹੈ ਤੂਟੈ ਅਨਿਕ ਕਲੇਸ਼। ਮੀਚ ਹੁਟੈ ਜਮ ਤੇ ਛੁਟੈ ਹਰਿ ਕੋ ਕੀਰਤਨ ਪਰਵੇਸ। ਭਉ ਬਿਨਾਸੈ ਅੰਮ੍ਰਿਤ ਰਸੈ ਰੰਗ ਰਤੇ ਨਿਰੰਕਾਰ। ਦੂਖ ਦਾਰਿਦ ਅੰਮ੍ਰਿਤ ਨਾਸੈ ਕੋ ਆਧਾਰ। ਸੁਰ ਕਾ ਨਾਮ ਖੋਜਤੇ ਸੁਖ ਸਾਗਰ ਗੋਪਾਲ। ਮਨ ਨਿਰਮਲ ਮਖ ਉਜਲਾ ਹੋਏ ਨਾਨਕ ਸਦ ਰਵਾਲ। ਸ਼ਲੋਕ। ਪੰਚ ਵਿਕਾਰ ਮਨ ਮੈਂ ਵਾਸੇ ਰਾਚੇ ਮਾਇਆ ਸੰਗ ਸਾਧ ਸੰਗ।
ਹੋਏ ਨਿਰਮਲਾ ਨਾਨਕ ਪ੍ਰਭ ਕੈ ਰੰਗ। ਪਉੜੀ। ਪੰਚਮ ਪੰਚ ਪ੍ਰਧਾਨ ਤੇ ਜਨਿ ਜਨਾਏ ਪਰਪੰਚ। ਕੁਸ਼ਟ ਕੁਸਮ ਬਾਸ ਭਉ ਗਨੁ ਸਭ ਕੈ ਮਿਥਿਐ ਬਲਵੰਚ। ਨੈ ਜਾਪੈ ਨੈ ਬੂਝੀਐ ਨੈ ਕਿਛ ਕਰਤ ਵਿਚਾਰ। ਸੁਆਦ ਮਉ ਰਸ ਸਿਮਰਿਓ ਮਨ ਵਿੱਚ ਵਿਵੇਕ। ਭਾਉ ਭਗਤ ਭਗਵਾਨਾ ਸੰਗ ਮਾਇਓ ਲਿਪਤ ਨਾ ਰੰਚ। ਨਾਨਕ ਬਿਰਲੇ ਪਾਈਐ ਜੋ ਜਨੈ ਪਰਪੰਚ। ਸ਼ਲੋਕ। ਖਟ ਸਾਸਤੁ ਚੋਰਿਓ ਪਰ ਵਾਰਾਵਾਰ। ਭਗਤ ਸੋਹੇ ਗੁਣ ਗਾਵਤੇ ਨਾਨਕ ਪ੍ਰਭ ਕੈ ਦਵਾਰ। ਪਉੜੀ। ਖਸ਼ਟਮ ਖੰਟ ਸਾਸਤ ਕੈ ਸਿਮਰਤ ਕਥਿਓ ਅਨੇਕ। ਊਤਮ ਊਚ ਪਾਰ ਬ੍ਰਹਮ ਗੁਣਤ ਅੰਤ ਨ ਜਾਣਿਓ ਸੇਖ। ਨਾਰਦ ਸੁਖ ਜਨ ਕੋ ਬਿਆਸ ਜਗ ਗਾਵਤ ਗੋਬਿੰਦ ਰਸ ਗੀਥੇ। ਜਮ ਕੋ ਭਗਤ ਰਚੇ ਭਗਵੰਤ ਮੋ ਮਾਨ ਬਿਆਨੈ ਸੋ ਸਰਣ ਦਿਆਲ। ਚਰਨ ਕਮਲ ਕੋ ਰਤ ਵਸੈ ਧਰਮ ਦਰਸ਼ਨ ਦੇਖ ਨਿਹਾਲ। ਲਾਭੁ ਮਿਲੈ ਤੁਹਾਰੈ ਸਾਧ ਸੰਗਤ ਮਿਲ ਲਾਏ। ਖਟਾਏ ਖੁਜਾਨਾ ਗੁਣ ਨਿਧਾਨ ਹਰਿ ਜਨਮ ਨਾਨਕ ਧਿਆਨ। ਸ਼ਲੋਕ। ਸੰਤ ਮੰਡਲ ਜਨ ਹਾਰਿਆ ਕਉ ਕਥਨ ਕੋ ਸਭ ਸਬਾਏ। ਨਾਨਕ ਸੰਤੋਖੀਆਂ ਏਕ ਸੋ ਕਵਲਾਏ। ਪਉੜੀ। ਸਪਤਮ ਸਪਤਮ ਸੰਚੋ ਨਾਨਕ ਟੂਟ ਨ ਜਾਇ ਭੰਡਾਰ। ਸਾਧ ਸੰਗ ਮਿਲ ਪਾਈਐ ਅੰਤ ਨ ਪਾਰਾਵਾਰ। ਆਪਨ ਕੋ ਆਪ ਤਜੈ ਗੋਬਿੰਦ ਭਗਤ ਕਰੋ ਪਉਰ ਰਾਏ। ਦੁਖ ਹਰੈ ਭਵਜਲ ਤਰੈ ਮਨ ਚਿੰਦਿਆ ਫਲ ਪਾਏ। ਆਠ ਪਹਿਰ ਸਫਲ ਜਨਮ ਪਰਵਾਰ। ਅੰਤਰ ਬਾਹਰੋ ਸਦਾ ਰੰਗ ਕਰਣੈ ਹਾਰ ਪਛਾਨ ਸੋ ਚੀਤ ਦੇ। ਨਾਨਕ ਕੋ ਬਲਿਹਾਰ ਕੋ ਜਪੇ। ਸ਼ਲੋਕ। ਆਠ ਪਹਿਰ ਗੁਣ ਗਾਈਐ ਤਜੀਐ ਵਨ ਕੋ ਜੰਜਾਲ। ਯਮ ਕਾਲ ਸੋਇ ਸੁਖਨੀ ਨਾਨਕ ਪਾਰ ਬ੍ਰਹਮ ਦਿਆਲ। ਪਉੜੀ। ਅਸ਼ਟਮੀ ਅਸ਼ਟ ਸਿਧਨ ਨਿਵੈ ਨਿਧ ਸਗਲ ਪਦਾਰਥ ਪੂਰਨ ਬਿਦ ਕਵਲ ਪ੍ਰਗਾਸ ਸਦਾ ਆਨੰਦ ਨਿਰਮਲ ਰੀਤ ਨਿਰੋਧ ਨਮੰਤ ਸਦਾ ਨਿਸ਼ਾਨ ਪ੍ਰਭ। ਹਰ ਭੋਜਨ ਕਰੇ ਨਿਸਤਾਰ ਜਪ ਤਪ ਨਿਰੰਪਸਾਰ। ਸ਼ਲੋਕ। ਨਾਰੈ ਸਮਰਿਓ ਸਵਾਦ ਵਿਕਾਰ ਨਿਰਾਵ ਬਿਰਾ ਤਪ ਤਿਆਰ ਕੋ ਅਵਤਾਰ। ਪਉੜੀ। ਨਮਨੀ ਨਵੇਂ ਛਿੰਦਾਰ ਭੀਤ ਹਰ ਨਾਮ ਜਪੋ ਕਰਤੋ ਦਰ ਕੈ ਤਾਈ ਅਗਨੀ ਨਿਵਰੈ ਤ੍ਰਿਸ਼ਟ ਬੁਝਾਈ। ਹਰ ਸੇਵਾ ਬਿਨ ਏਕ ਫਲ ਲਾਗੇ। ਨਾਨਕ ਪ੍ਰਭ ਬਿਸਰਤ ਮੈਂ ਜਾਮੈ ਅਭਾਗੇ। ਸ਼ਲੋਕ। ਦਸ ਦਿਸ ਖੋਜਤ ਮੈਂ ਫਿਰਿਓ ਜਤ ਦੇਖਿਓ ਤਿਤ ਸੋਈ। ਮਨ ਬਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਈ। ਪਉੜੀ।
ਦਮਸੀ ਦੋਸ ਦਿਆਰ ਬਿਸ ਕੀਨੇ, ਮੈਂ ਸੰਤੋਖ ਨਾਮ ਜਪ ਲੀਨੇ। ਕਰਣੀ ਸੁਨੀਐ ਜਸ ਗੋਪਾਲ, ਨੈਣੀ ਪੇਖ ਸਾਧ ਦਿਆਲ। ਰਸਨਾ ਗੁਣ ਗਾਵੈ ਬੇਅੰਤ, ਮਨ ਮੈਂ ਚਿਤਰੇ ਪੂਰਨ ਭਗਵੰਤ। ਹਸਤ ਚਰਨ ਸਤ ਟਹਿਲ ਕਮਾਈਐ, ਨਾਨਕ ਇਕ ਸੰਜਮ ਪ੍ਰਭ ਕਿਰਪਾ ਪਾਈਐ। ਸ਼ਲੋਕ। ਏਕੋ ਏਕ ਬਖਾਨੀਆ ਬਿਰਲਾ ਜਾਣੈ ਸਵਾਦ। ਗੁਰ ਗੋਬਿੰਦ ਨ ਜਾਣੀਐ ਨਾਨਕ ਸਭ ਬਿਸਮਾਦ। ਪਉੜੀ। ਏਕਾਦਸੀ ਨਿਕਟ ਪੇਖੈ ਹਰਿ ਰਾਸ, ਇੰਦਰੀ ਬਸ ਕਰ ਸੁਨੈ ਹਰਿ ਕਾਰ ਰਾਮ। ਬਨ ਸੰਤੋਖ ਸਰਬ ਦਇਆ ਜਨ ਕੋ ਸੰਪੂਰਨ ਭਇਆ। ਤਾਵਤ ਏ ਮਨ ਮਾਨ ਠਾਏ ਮਨ ਤੇ ਸੁਧ ਵਰਮ ਪਾਏ। ਸਭ ਪੂਰ ਰਹੇ ਪਾਰਬ੍ਰਹਮ ਨਾਨਕ ਹਰਿ ਕੀਰਤਨ ਕਰ ਅਟਲ ਏ ਧਰਮ। ਸ਼ਲੋਕ। ਦੁਰਮਤਿ ਹਰੀ ਸੇਵਾ ਕਰੀ ਭੇਟੇ ਸਾਧ ਕਿਰਪਾਲ। ਨਾਨਕ ਪ੍ਰਭ ਸਿਉ ਮਿਲ ਰਹੇ ਬਿਨਸੇ ਸਗਲ ਜੰਜਾਲ। ਪਉੜੀ। ਸੁਆਦਸੀ ਦਾਨ ਨਾਮ ਇਸ਼ਨਾਨ ਕਰੋ ਭਗਤ ਕਰੋ ਜਜਮਾਨ। ਹਰਿ ਅੰਮ੍ਰਿਤ ਨਾਮ ਕਰੋ ਸਾਧ ਸੰਗ ਮਨ ਏ ਪੂਰੇ ਕੋ ਨਿਸ਼ਠਲ ਪਾਈਐ। ਨਾਨਕ ਰਾਮ ਰਤਨ ਫਿਰ ਜੋ ਆਗੈ। ਸ਼ਲੋਕ। ਤਿਨ ਕੋ ਨਾਮੈ ਪਾਇਓ ਹੋਤ ਨ ਕੋ ਕਾਮ, ਪ੍ਰਭ ਉਧਾਰਨ ਬਸੈ ਕਹੁ ਨਾਨਕ ਛੂਟੈ ਨਾਮ। ਪਉੜੀ। ਤਉ ਦਸੀ ਤਿਨ ਜਾਪ ਸੰਸਾਰ ਆਵਤ ਜਾਤ ਨਰਕ ਅਵਤਾਰ। ਹਰਿ ਹਰਿ ਬਹੁਤ ਨਾਮ ਮਾਇ ਦਾਸਿਓ। ਤਰਿਓ ਵਿਕਾਰ ਕਰਮ ਤੇ ਭਾਇਓ। ਨੈਣੀ ਨੀਂਦ ਜਪੁਤ ਵਰਡਾਈ। ਹਰਿ ਬਿਸਰਤ ਵਿਆਪਤ ਰਾਮ ਨਾਨਕ ਊਨ ਵਰਤ ਕੋ ਕਾਮ। ਪਉੜੀ। ਚੰਦਿਓ ਖਾਟ ਚਾਰ ਕੰਟਕ ਪਰਾਰ ਬ੍ਰਹਮ ਜਲ ਥਲ ਬਲ ਪਰਬਤ ਪਤਾਲ। ਪਰਮੇਸ਼ਰ ਤਉ ਬਿਸਤਰ ਦਿਆਲ ਸੂਖਮ ਅਸਥੂਲ ਸਗਲ ਭਗਵਾਨ। ਨਾਨਕ ਗੁਰਮਤਿ ਬ੍ਰਹਮ ਪਛਾਨ। ਸ਼ਲੋਕ। ਆਤਮ ਜੀਤਾ ਗੁਰਮਤਿ ਗੁਣ ਗਾਏ ਗੋਬਿੰਦ। ਸੰਤ ਪ੍ਰਸਾਦੀ ਭੈ ਮਿਟੇ ਨਾਨਕ ਬਿਨਸੀ ਚਿੰਦ। ਪਉੜੀ। ਅਬਾਸ ਆਤਮ ਸੁਖੀ ਭਏ ਸੰਤੋਖ ਦਿਆ ਗੁਰਦੇਵ।
ਮਨ ਤਨ ਸੀਤਲ ਸ਼ਾਂਤ ਸਹਿਜ ਲਾਗਾ ਪ੍ਰਭ ਕੀ ਸੇਵ। ਟੂਟੇ ਬੰਧਨ ਭੈ ਵਿਕਾਰ ਸਫਲ ਪੂਰਨ ਤਾ ਕੇ ਕਾਮ। ਦੁਰਮਤ ਮੇਟੇ ਹਉਮੈ ਛੁਟੀ ਸਿਮਰਤ ਹਰਿ ਕੋ ਨਾਮ। ਸਰਣ ਗਏ ਪਾਰਬ੍ਰਹਮ ਕੀ ਮਿਟਿਆ ਅਵਰੈ ਗਵਨ। ਆਪ ਤਜਿਆ ਕੁਟੰਬ ਸਿਉ ਗੁਣ ਗੋਬਿੰਦ ਪ੍ਰਭ ਰਵਨ। ਹਰਿ ਕੀ ਟਹਿਲ ਕਮਾਵਣੀ ਜਪੀਐ ਪ੍ਰਭ ਕਾ ਨਾਮ। ਗੁਣ ਕਾ ਤੇ ਪੂਰੇ ਪਾਈਐ ਨਾਨਕ ਸੁਖ ਬਿਸਰਾਮ। ਸ਼ਲੋਕ। ਪੂਰਨ ਕਬਹੂ ਨਾ ਡੋਲਤਾ ਪੂਰਾ ਕੀਆ ਪ੍ਰਭ ਆਪ। ਤਿਨ ਕੈ ਚੜੈ ਸਵਾਈਆਂ ਨਾਨਕ ਹੋਤ ਨ ਘਾਟ। ਪਉੜੀ। ਪੂਰਨ ਮਹਾ ਪੂਰਨ ਪ੍ਰਭ ਏਕ, ਕਹਿਤ ਕੇਕ ਸਿਮਰਨ ਜੀ ਜੰਤ ਦਿਆਲ। ਪੁਰਖ ਸਭ ਉਪਾਇ ਜਾਤ ਗੁਣ ਨਿਧਾਨ। ਗੋਬਿੰਦ ਗੁਰ ਕੈ ਕਿਆ ਜਾ ਕੋ ਹੋਏ, ਅੰਤਰਜਾਮੀ ਪ੍ਰਭ ਸੁਜਾਨ ਅਲਖ ਨਿਰੰਜਨ ਸੋਏ। ਪਾਰਬ੍ਰਹਮ ਪਰਮੇਸ਼ਰੋ ਸਭ ਬਿਧ ਜਾਣਨਹਾਰ। ਸੰਤ ਸਹਾਈ ਸਰਣ ਸੋਗ ਆਠ ਪਹਿਰ ਨਮਸਕਾਰ। ਅਕਥ ਕਥਾ ਨ ਬੂਝੀਐ ਸਿਮਰਤ ਹਰਿ ਚਰਨ। ਪਤਿਤ ਉਧਾਰਨਾ ਅਨਾਥ ਨਾਥ ਨਾਨਕ ਪ੍ਰਭ ਕੀ ਸਰਣ। ਸ਼ਲੋਕ। ਦੂਖ ਬਿਨਸੇ ਸਹਸਾ ਗਇਓ ਸਰਣ ਗਏ ਹਰਿ ਰਾਏ। ਮਨ ਚਿੰਦੇ ਫਲ ਪਾਇਆ ਨਾਨਕ ਹਰਿ ਗੁਣ ਗਾਏ। ਪਉੜੀ। ਕੋ ਗਾਵੈ ਕੋਈ ਗਾਵੈ ਕੋ ਸੁਣੈ ਕੋਈ ਕਰੈ ਵਿਚਾਰ। ਕੋ ਉਪਦੇਸੈ ਜੋ ਦ੍ਰਿੜੈ ਜਿਸ ਕਾ ਹੋਇ ਉਧਾਰ। ਕਿਲਬਿਖ ਕਾਟੈ ਹੋਏ ਨਿਰਮਲਾ ਜਨਮ ਜਨਮ ਮਲ ਜਾਏ। ਹਲਤ ਪਲਤ ਸੁਖ ਹਲਤ ਪਲਤ ਮੁਖ ਉਜਲਾ ਨਹਿ ਹੋਤ ਸਮਾਏ। ਸੋ ਸੁਰਤਾ ਸੋ ਬੈਨਸੋ, ਸੋ ਸੁਰਤਾ ਸੋ ਬੈਸਨੋ, ਸੋ ਗਿਆਨੀ ਧਨਵੰਤ। ਸੋ ਸੂਰਾ ਕੁਲਵੰਤ ਸੋਈ, ਜਿਨ ਭਜਿਆ ਭਗਵੰਤ। ਖੱਤਰੀ ਬ੍ਰਾਹਮਣ ਸੂਦ ਵੈਸ ਸੂਦਰੋ ਸਿਮਰਿਓ ਚੰਡਾਲ। ਜਿਨ ਜਾਣਿਓ ਪ੍ਰਭ ਆਪਣਾ ਨਾਨਕ ਤਿਸਿਓ ਰਵਾਲ।